ਇਹ ਜੋ ਤੁਸੀਂ ਮੇਜ਼ ਤੇ ਲੱਗੇ ਮੋਬਾਈਲ ਵੇਖ ਰਹੇ ਹੋ, ਪਿੱਛੇ ਲੱਗੇ ਸਟੀਕਰ, ਇਹ ਕੋਈ ਮੋਬਾਈਲਾਂ ਦੀ ਕੰਪਨੀ ਜਾਂ ਦੁਕਾਨ ਤੇ ਸੇਲ ਨਹੀਂ ਲੱਗੀ। ਇਹ ਮੋਬਾਈਲ fazilka ਸਦਰ ਥਾਣਾ ਪੁਲਿਸ ਵੱਲੋਂ ਫੜੇ ਗਏ ਜਾਂ ਲੱਭੇ ਗਏ, ਜੋ ਕਿ ਦੋ ਤਿੰਨ ਸਾਲਾਂ ਦੇ ਗਵਾਚੇ ਹੋਏ ਸੀ, ਜਿਸ ਬਾਰੇ ਲੋਕਾਂ ਨੂੰ ਬੁਲਾਇਆ ਗਿਆ ਅਤੇ ਮੋਬਾਈਲ ਦਿੱਤੇ ਗਏ ਅਤੇ ਇਸ ਬਾਰੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ, ਕਿਉਂਕਿ ਇੱਥੇ ਸਦਰ ਥਾਣਾ ਐਸਐਚਓ ਨੇ ਦੱਸਿਆ ਕਿ ਜਿਹੜੇ ਮੋਬਾਈਲ ਗੁੰਮ ਜਾਂਦੇ ਹਨ, ਉਹਨਾਂ ਦੇ ਸ਼ਿਕਾਇਤ ਦਰਜ ਹੁੰਦੀ ਹੈ, ਆਈਐਮਆਈ ਨੰਬਰ ਦਰਜ ਹੁੰਦਾ ਹੈ ਅਤੇ ਉਹ ਸਰਵਰਲੈਂਸ ਤੇ ਲੱਗ ਜਾਂਦੇ ਹਨ। ਦੋ ਤਿੰਨ ਸਾਲ ਬਾਅਦ ਜਦੋਂ ਵੀ ਚਲਾਏ ਜਾਂਦੇ ਨੇ, ਫੜੇ ਜਾਂਦੇ ਹਨ। ਇਸ ਬਾਰੇ ਜੋ ਮੋਬਾਈਲ ਲੈਣ ਆਏ ਸੀ, ਉਹ ਲੋਕਾਂ ਦਾ ਕੀ ਕਹਿਣਾ ਹੈ, ਸਭ ਕੁਝ ਲਈ ਵੇਖੋ।
ਇਹ ਕਿਹਾ ਜਾ ਰਿਹਾ ਕਿ ਪੁਲਿਸ ਨੇ ਕੁਝ ਜਿਹੜੇ ਮੋਬਾਈਲ ਨੇ ਉਹ ਬਰਾਮਦ ਕੀਤੇ ਨੇ।
ਅ, ਹਾਂਜੀ ਹਾਂਜੀ ਇਹ ਇੱਕ ਸਾਡੇ ਕੋਲ ਪੋਰਟਲ ਬਣਿਆ ਹੋਇਆ ਜੀ ਪੰਜਾਬ ਗੌਰਮੈਂਟ ਵੱਲੋਂ ਸੀ ਈ I R. ਜਿਹੜੇ ਪੋਰਟਲ 'ਤੇ ਜਿੰਨੇ ਵੀ ਗਵਾਚੇ ਹੁੰਦੇ ਜੀ ਮੋਬਾਇਲ, ਉਹਨਾਂ ਨੂੰ ਅਸੀਂ ਇਹਨਾਂ ਪੋਰਟਲ 'ਤੇ ਪਾ ਕੇ ਅਤੇ ਇਹਨਾਂ ਦੇ ਜਿਹੜੇ ਬਾਅਦ 'ਚ ਵਿੱਚ ਸਰਚ 'ਤੇ ਲਾ ਕੇ ਜਦੋਂ ਲੱਭ ਜਾਂਦੇ ਆ, ਫਿਰ ਅਸੀਂ ਇਹਨਾਂ ਦੇ ਪਰਿਵਾਰਕ ਮੈਂਬਰ ਸੱਦ ਕੇ ਅਤੇ ਉਹਨਾਂ ਦੇ ਹੈਂਡਓਵਰ ਕਰਦੇ ਜੀ। ਅੱਜ ਜਿਹੜਾ ਇਹ ਕਰੀਬ ਦਸ ਦੇ ਕਰੀਬ ਮੋਬਾਇਲ ਫੋਨ ਜਿਹੜੇ ਅਸੀਂ ਹੁਣ ਤੱਕ ਲੱਭੇ ਜੀ। ਇਹਦੇ ਕਈ ਤਾਂ ਦੋ ਦੋ ਸਾਲ ਪੁਰਾਣੇ ਜੀ ਮੋਬਾਇਲ ਜਿਹੜੇ ਹੁਣ ਲੱਭੇ ਜੀ, ਦੋ ਹਜ਼ਾਰ ਤੇਈ ਤੋਂ ਗਵਾਚੇ ਹੋਏ ਜੀ, ਅਤੇ ਉਹਨਾਂ ਦੇ ਪਰਿਵਾਰਾਂ ਨੂੰ ਅੱਜ ਬੁਲਾਇਆ ਜੀ ਅਤੇ ਉਹਨਾਂ ਦੇ ਅੱਜ ਹੈਂਡਓਵਰ ਕਰਾਂਗੇ ਜੀ।
ਹੂੰ ਜੀ। ਕਿੰਨੇ ਕੁ ਲੋਕ ਆਏ ਹੋਏ ਨੇ ਸਰ ਇੱਥੇ ਜਿਹੜੇ ਲੈਣ ਵਾਸਤੇ?
ਇਹ ਸੱਤ ਅੱਠ ਫੈਮਲੀਆਂ ਆਈਆਂ ਜੀ।
ਜੀ।
ਹਾਂਜੀ।
ਸਰ, ਇਹ ਜਿਸ ਤਰ੍ਹਾਂ ਦੇ ਨਾਲ ਤੁਸੀਂ ਕਿਹਾ ਕਿ ਦੋ ਦੋ ਸਾਲ ਹੋ ਗਏ ਇਹਨਾਂ ਨੂੰ ਗਵਾਚਿਆਂ ਨੂੰ, ਕਿ ਉਦੋਂ ਦੇ ਉਸ ਤੋਂ ਸ਼ਿਕਾਇਤਾਂ ਪੁਲਿਸ ਨੂੰ ਕੀਤੀਆਂ ਹੋਈਆਂ ਨੇ?
ਹਾਂਜੀ ਹਾਂਜੀ ਉਹ ਉਹ ਸ਼ਿਕਾਇਤਾਂ ਉਹਨਾਂ ਦੀ ਕੀਤੀ, ਪਰ ਉਹ ਪੋਰਟਲ 'ਤੇ ਸਰਚ 'ਤੇ ਲਾਈਆਂ ਹੁੰਦੀ, ਪਰ ਜਦੋਂ ਵੀ ਕਿਤੇ ਉਹ ਹੁੰਦਾ ਸਰਚ ਦੇ ਵਿੱਚ ਆ ਜਾਂਦਾ, ਜਦੋਂ ਕੋਈ ਮੋਬਾਇਲ ਦੇ ਵਿੱਚ ਕੋਈ ਹੋਰ ਸਿਮ ਪਾਉਂਦਾ, ਫਿਰ ਉਹਨੂੰ ਅਸੀਂ ਟਰੇਸ ਕਰਕੇ ਅਤੇ ਲੱਭ ਲੈਂਦੇ ਜੀ।
ਪਰ ਇਹ ਇਹਦੇ 'ਚ ਵੀ ਕਿਹਾ ਜਾ ਸਕਦਾ ਕਿ ਜਿਸ ਨੂੰ ਮੋਬਾਈਲ ਮਿਲਿਆ ਉਹ ਵੀ ਵਿਅਕਤੀ ਇੰਨਾ ਸ਼ਾਤਰ ਹੁੰਦਾ ਕਿ ਇਸ ਦਾ ਇਸਤੇਮਾਲ ਕਰਨ ਦੇ ਲਈ ਦੋ ਦੋ ਸਾਲ ਵੇਟ 'ਚ ਰਹਿੰਦਾ ਕਿ ਇਹਨੂੰ ਬਾਅਦ 'ਚ ਇਸਤੇਮਾਲ ਕਰਾਂਗੇ।
ਇਹ ਵੇਖੋ ਜੀ, ਇਹ ਅਲੱਗ-ਅਲੱਗ ਕਈ ਹੁੰਦੇ ਲਾਲਚੀ ਲੋਕ ਹੁੰਦੇ ਆ ਜਿਹੜੇ ਰ- ਆਪਦੇ ਕੋਲ ਰੱਖ ਲੈਂਦੇ ਆ, ਪਰ ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਨਹੀਂ ਹੁੰਦਾ, ਅਵੇਅਰ ਨਹੀਂ ਹੁੰਦੇ ਉਹ ਇਸ ਚੀਜ਼ ਬਾਰੇ।
ਕਹਿਣ ਦਾ ਮਤਲਬ ਦੋ ਸਾਲ ਤੋਂ ਪੁਲਿਸ ਇਹਨਾਂ ਦੇ ਮਗਰ ਲੱਗੀ ਹੋਈ ਸੀ।
ਜੀ ਸਰ, ਜੀ ਬਿਲਕੁਲ ਬਿਲਕੁਲ ਜੀ। ਜਿਹੜੇ ਇਸ ਸੰਬੰਧੀ ਜਿਹੜਾ ਮੇਰੀ ਟੀਮ ਦਾ ਬਹੁਤ ਵਧੀਆ ਜੀ ਕੰਮ, ਜਿਹੜੇ ਮੁੰਡੇ ਪੋਰਟਲ ਨੂੰ ਕਰਦੇ ਜੀ ਅਤੇ ਇੱਦਾਂ ਮਤਲਬ ਵੇਖਦੇ ਰਹਿੰਦੇ, ਪੋਰਟਲ ਦੇ ਵਿੱਚ ਸਰਚ ਕਰਦੇ ਰਹਿੰਦੇ ਜੀ।
ਇਹ ਕਿੰਨ ਜੀ ਜੀ ਇਹ ਕਿੰਨੀ ਕੁ ਕੀਮਤ ਦੇ ਫੋਨ ਹੋਣਗੇ ਸਰ?
ਸਰ ਵੇਖੋ ਜੀ, ਅ, ਕੀਮਤ ਇਹਨਾਂ ਦੀ ਤਾਂ ਸੱਤ ਅੱਠ ਅੱਠ ਹਜ਼ਾਰ ਹੁਣ ਇਸ ਟਾਈਮ ਹੋਏਗੀ ਘੱਟੋ ਘੱਟ ਇੱਕ ਮੋਬਾਇਲ ਦੀ। ਕਈ ਨਵੇਂ ਮੋਬਾਇਲ ਨੇ ਬਿਲਕੁਲ ਜੀ। ਇੱਕ ਮੁੰਡੇ ਦਾ ਇੱਕ ਕਿਸ਼ਤੀ ਹੈ ਤਾਰੀ ਸੀ, ਉਦੋਂ ਦਾ ਡਿੱਗ ਡੁੱਗ ਪਿਆ ਜੀ।
ਮਤਲਬ ਅੱਜ ਕੱਲ੍ਹ ਜਿਸ ਤਰ੍ਹਾਂ ਦੇਖਣ 'ਚ ਲੱਗ ਰਿਹਾ ਕਿ ਚੰਗਾ ਫੋਨ ਕੋਈ ਵੀਹ ਕੁ ਹਜ਼ਾਰ ਦਾ ਤਾਂ ਹੁੰਦਾ ਹੀ ਹੈ ਸਰ, ਹੈ ਨਾ?
ਹਾਂ, ਹੁੰਦਾ ਜੀ, ਬਿਲਕੁਲ ਹੁੰਦਾ ਜੀ, ਹਾਂਜੀ।
ਤਾਂ ਕਹਿ ਸਕਦੇ ਹਾਂ ਕਿ ਦੋ ਲੱਖ ਰੁਪਏ ਦੇ ਤੁਸੀਂ ਫੋਨ ਜਿਹੜੇ ਹੈ
ਜੀ ਜੀ ਬਿਲਕੁਲ ਜੀ, ਬਰਾਮਦ ਕੀਤੇ ਹਾਂਜੀ।
ਬਰਾਮਦ ਕੀਤੇ ਗਏ। ਕਿੰਨੇ ਕੁ ਸਰ ਹੁਣ ਦੇ ਚੁੱਕੇ ਆ? ਪਹਿਲਾਂ ਵੀ ਦਿੱਤੇ ਨੇ ਫੋਨ ਇਹਨਾਂ?
ਹਾਂ, ਪਹਿਲਾਂ ਵੀ ਮੋੜੇ, ਪਰ ਮੇਰੀ ਹੁਣ ਇਸ ਅ, ਅਰਸੇ ਦੌਰਾਨ ਜਿਹੜਾ ਇਹ ਹੁਣ ਪਹਿਲੀ ਵਾਰ ਦੇ ਰਹੇ ਹਾਂ ਇਹਨਾਂ ਨੂੰ ਵਾਪਸ।
ਹੁਣ ਕਿ ਦਸ ਮੋਬਾਈਲ ਨੇ ਸਰ?
ਹਾਂਜੀ, ਦਸ ਮੋਬਾਇਲ ਜੀ।
ਮਾਲਕਾਂ ਨੇ ਆ ਕੇ ਕੀ ਕਿਹਾ ਤੁਹਾਨੂੰ? ਮਤਲਬ ਮਾਲਕ ਆਉਂਦੇ ਆ ਕੇ ਕੀ ਕਹਿੰਦੇ ਵੀ ਸਾਡਾ ਫੋਨ ਕਿਵੇਂ ਗੁੰਮਿਆ, ਕੀ ਹੋਇਆ?
ਬ- ਬੜੇ ਬਸ ਇਹੀ ਵਿਚਾਰੇ ਦੱਸਦੇ ਜੀ, ਜਿਵੇਂ ਕੋਈ ਬੱਸ ਚੜ੍ਹਨ ਲੱਗਾ ਡਿੱਗ ਪਿਆ ਜੀ, ਜਾਂ ਕਿਵੇਂ ਕਿਸੇ ਨਾ ਕਿਸੇ ਤਰ੍ਹਾਂ ਗੁੰਮ ਹੋ ਜਾਂਦੇ ਇਹਨਾਂ ਦੇ।
ਜੀ। ਮੰਨ ਲਓ ਸਰ ਕਿਸੇ ਨੇ ਪੁੱਛਣਾ ਹੈਗਾ ਤਾਂ ਉਹ ਕੀ ਪ੍ਰੂਫ ਲੈ ਕੇ ਆਵੇ ਵੀ ਸਾਡਾ ਮੋਬਾਈਲ ਮੰਨ ਲਓ ਗੁੰਮ ਹੈ?
ਉਹ ਤਾਂ ਜਿਹੜਾ ਡੱਬਾ ਬਿੱਲ ਅਤੇ I M I number ਜਾਂ ਹੋਵੇ ਉਹਦੇ 'ਤੇ, ਅਤੇ ਨਾਲ ਆਪਦੀ ਇੱਕ ਐਪਲੀਕੇਸ਼ਨ ਲੈ ਆਵੇ ਜੀ, ਉਹਨੂੰ ਅਸੀਂ ਸਰਚ 'ਤੇ ਲਾ ਦਿੰਦੇ ਜੀ।
ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਸਰ, ਜਿਹੜੇ ਕਹਿੰਦੇ ਆ ਕਿ ਪੁਲਿਸ ਕੰਮ ਹੀ ਨਹੀਂ ਕਰਦੀ, ਨਾ ਮ- ਸਾਡਾ ਫੋਨ ਗੁੰਮ ਜਾਂਦਾ, ਇਹ ਹੋ ਜਾਂਦਾ, ਨਾ ਪੁਲਿਸ ਕੋਈ ਕੰਮ ਨਹੀਂ ਕਰਦੀ, ਸਾਡੇ ਫੋਨ ਨਹੀਂ ਲੱਭਦੀ, ਅੱਜ ਫਿਰ ਤੁਸੀਂ ਲੱਭ ਦਿੱਤੇ?
ਨਹੀਂ ਨਹੀਂ, ਬਿਲਕੁਲ ਜੀ, ਪੁਲਿਸ ਪੂਰਾ ਇਸ ਸੰਬੰਧੀ ਜਿਹੜਾ ਪੂਰੀ ਅ, ਅ, ਮਿਹਨਤ ਨਾਲ ਕੰਮ ਕਰਦੀ ਜੀ, ਤੇ ਆਹ ਤੁਹਾਡੇ ਸਾਹਮਣੇ ਜੀ ਵੇਖੋ ਕਿੰਨੇ ਮੋਬਾਈਲ ਆਪਾਂ ਟਰੇਸ ਕੀਤੇ ਜੀ।
ਜੀ।
ਕਹਿੰਦਾ ਭਾਵੇਂ ਸ਼ਿਕਾਇਤ ਆਉਂਦੀ, ਲੇਕਿਨ ਸਮਾਂ ਪੈ ਜਾਂਦਾ, ਪਰ ਪੁਲਿਸ ਦੇ ਨ- ਧਿਆਨ 'ਚੋਂ ਮਾਮਲਾ ਹੁੰਦਾ ਹੈ।
ਬਿਲਕੁਲ ਬਿਲਕੁਲ ਜੀ, ਹਾਂ। ਇਹ ਆ ਕਈ ਵਾਰੀ ਲੋਕ ਜ਼ਿਆਦਾ ਹੋ ਜਾਂਦੇ ਜੀ ਕਿ ਜਲਦੀ ਹੁਣੇ ਹੀ ਜਿਹੜਾ ਕੀਤਾ ਜਾਵੇ, ਤੇ ਪਰ ਉਹ ਟਾਈਮ ਲੱਗ ਜਾਂਦਾ ਇਸ ਚੀਜ਼ ਵਿੱਚ।
ਠੀਕ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।